ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ DC KHAROD. ਮੇਰੇ ਨਾਲ ਪਿੰਡ ਚਲੈਲਾ ਦੇ ਸਰਪੰਚ ਸਾਹਿਬ ਸੁਖਵਿੰਦਰ ਸਿੰਘ ਜੀ ਤੇ ਗੁਲਜ਼ਾਰ ਸਿੰਘ ਜੀ ਖੜੇ ਨੇ ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਚਲੈਲਾ ਵਿੱਚ, ਜਿਹੜਾ ਸਾਡੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਿਹਤ ਮੰਤਰੀ ਡਾਕਟਰ ਬਲਬੀਰ ਜੀ ਨੇ ਮਹੱਲਾ ਕਲੀਨਿਕ ਬਣਾਇਆ ਇਸ ਪਿੰਡ ਵਿੱਚ ਤੇ ਆਲੇ ਦੁਆਲੇ ਦੇ ਪੰਜ ਛੇ ਪਿੰਡਾਂ ਨੂੰ ਇਹ ਫਾਇਦਾ ਪਹੁੰਚਾਉਂਦਾ। ਤੇ ਲੋਕਾਂ ਨੂੰ ਅਸੀਂ ਬੇਨਤੀ ਵੀ ਕਰਾਂਗੇ ਵੀ ਵੱਧ ਤੋਂ ਵੱਧ ਇੱਥੇ ਦਵਾਈ ਲੈ ਕੇ ਜਾਇਆ ਕਰੋ ਤੇ 40-45 ਤਰ੍ਹਾਂ ਦੇ ਟੈਸਟ ਫ੍ਰੀ ਹੁੰਦੇ ਨੇ, ਇਹਦਾ ਲਾਹਾ ਲਈਏ ਆਪਾਂ। ਤੇ ਆਓ ਹੁਣ ਤੁਹਾਨੂੰ ਦਿਖਾਉਣੇ ਆ ਅੰਦਰੋਂ। ਐਵੇਂ ਦੇ ਮਹੱਲਾ ਕਲੀਨਿਕ ਸਾਡੇ ਹਲਕੇ ਵਿੱਚ ਕਾਫੀ ਬਣ ਚੁੱਕੇ ਨੇ ਤੇ ਅੰਦਰੋਂ ਮਹੱਲਾ ਕਲੀਨਿਕ ਦਿਖਾਉਣੇ ਆ ਜੀ ਤੁਹਾਨੂੰ। ਬਿਲਕੁਲ ਸਾਫ਼ ਸੁਥਰਾ ਮਾਹੌਲ ਆ, ਟੈਸਟ ਵੀ ਹੁੰਦੇ ਨੇ, ਦਵਾਈਆਂ ਵੀ ਮਿਲਦੀਆਂ ਨੇ ਤੇ ਵਧੀਆ ਸਟਾਫ ਆ। ਪਿੰਡ ਦੇ ਲੋਕ ਇੱਥੇ ਦਵਾਈਆਂ ਲੈਣ ਪਹੁੰਚਦੇ ਨੇ ਤੇ ਡਾਕਟਰ ਸਾਹਿਬ ਸਾਡੇ ਵਿਚਕਾਰ ਨੇ ਜਿਹੜੇ ਮਹੱਲਾ ਕਲੀਨਿਕ ਵਿੱਚ ਦੇਖਦੇ ਨੇ। ਡਾਕਟਰ ਸਾਹਿਬ, ਕੋਈ ਦਿੱਕਤ ਪਰੇਸ਼ਾਨੀ, ਕੋਈ ਕਿਸੇ ਤਰ੍ਹਾਂ ਦੀ ਦਵਾਈਆਂ ਦੀ ਘਾਟ ਵਾਧ ਹੋਵੇ ਕੋਈ?
ਨਾ ਕੋਈ ਦਵਾਈ ਦੀ ਘਾਟ ਹੈ, ਕੋਈ ਨਹੀਂ। ਇੱਥੇ ਬਸ ਪੰਜ ਛੇ ਪਿੰਡ ਪੈਂਦੇ ਨੇ, ਘੱਟੋ ਘੱਟ 90 ਦੀ ਆਪਣੀ OPD ਹੈ। ਸਾਰੇ ਮਰੀਜ਼ ਖੁਸ਼ ਨੇ, ਹਰ ਇੱਕ ਦਵਾਈ ਮਿਲ ਰਹੀ ਹੈ, ਸਾਰੇ ਟੈਸਟ ਹੋ ਰਹੇ ਨੇ ਤੇ ਸਾਰੇ ਦਵਾਈਆਂ ਲੈ ਕੇ ਜਾ ਕੇ ਖੁਸ਼ ਨੇ।
ਓਕੇ ਜੀ, ਧੰਨਵਾਦ ਜੀ। ਬਹੁਤ ਵਧੀਆ ਉਪਰਾਲਾ ਜੀ ਸਰਕਾਰ ਦਾ ਤੇ ਉਮੀਦ ਆ ਆਲੇ ਦੁਆਲੇ ਦੇ ਹੋਰ ਪਿੰਡਾਂ ਦੇ ਲੋਕ ਵੀ ਇਸ ਚੀਜ਼ ਦਾ ਲਾਹਾ ਲੈਣਗੇ ਤੇ ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ ਵੀ ਇੰਨਾ ਵਧੀਆ ਉਪਰਾਲਾ ਕਰਨ ਲਈ ਸਾਡੇ ਨਗਰ, ਇਸ ਏਰੀਏ ਵਿੱਚ, ਨਗਰ ਵਿੱਚ। ਧੰਨਵਾਦ ਕਰਦੇ ਜੀ।